ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jaspreet Punjabi boutique channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਕਰਨ ਲੱਗੇ ਹੁਣ ਗਲੇ ਨੂੰ ਡਿਜ਼ਾਈਨ। ਆ ਆਪਣਾ ਮੈਚਿੰਗ ਸੂਟ ਆ ਜੀ, ਤੇ ਇਸ ਕਲਰ ਦੀ ਸਲਵਾਰ ਆ, ਤੇ ਇਸ ਕੱਪੜੇ ਨਾਲ ਆਪਾਂ ਡਿਜ਼ਾਈਨ ਕਰਨਾ ਗਲੇ ਤੇ। ਤੇ ਆਹ ਵਾਲੀ ਲਾਉਣੀ ਆ ਆਪਾਂ ਲੈਸ ਨਾਲ, ਇੱਕ ਵਿੱਚ ਲੈਸ ਲਾਵਾਂਗੇ ਆਹ ਵਾਲੀ, ਇਹਦੇ ਫਲਾਵਰ ਕੱਟ ਕੇ ਲਾਵਾਂਗੇ। ਤੁਹਾਨੂੰ ਦੱਸਦੇ ਹਾਂ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਸਭ ਤੋਂ ਪਹਿਲਾਂ ਆਹ ਵਾਲਾ ਕੱਪੜਾ ਲੈ ਲੈਣਾ, ਇਹਨੂੰ ਇਸ ਤਰ੍ਹਾਂ ਆਪਾਂ ਦੂਹਰਾ ਫੋਲਡ ਕਰ ਲਿਆ। ਹੁਣ ਇਹਦੀ ਆਪਾਂ ਕੱਪੜੇ ਦੀ ਕਟਿੰਗ ਕਰਦੇ ਹਾਂ। ਕੱਪੜੇ ਦੀ ਕਟਿੰਗ ਆਪਾਂ ਇਸ ਤਰ੍ਹਾਂ ਕਰਾਂਗੇ। ਇਹਦੀ ਲੰਬਾਈ ਰੱਖਣੀ ਹੈ ਜੀ ਆਪਾਂ ਸਵਾ ਪੰਦਰਾਂ ਤੇ ਚੌੜਾਈ ਰੱਖਣੀ ਆਪਾਂ ਇਹਦੀ ਸਵਾ ਚਾਰ। ਇੱਥੋਂ ਸਵਾ ਚਾਰ ਹੀ ਇੱਥੋਂ ਰੱਖਾਂਗੇ, ਉੱਪਰੋਂ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਕਰ ਦਾਂਗੇ, ਉੱਪਰੋਂ ਆਪਾਂ ਪੰਜ ਕਰ ਦਾਂਗੇ। ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਗੋਲਾਈ ਜਿਹੀ 'ਚ ਨਿਸ਼ਾਨ ਲਾ ਲੈਣੇ ਆ। ਇੱਥੋਂ ਥੋੜ੍ਹਾ ਜਿਹਾ ਆਪਾਂ ਡੂੰਘਾਈ ਪਾਵਾਂਗੇ। ਇੱਥੋਂ ਇਸ ਤਰ੍ਹਾਂ ਤਿਰਛਾ ਕਰ ਦਾਂਗੇ। ਹੁਣ ਆਪਾਂ ਇਹਦੀ ਕਟਿੰਗ ਕਰ ਦਈਏ। ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਪੈਚ ਕਟਿੰਗ ਕਰ ਲਿਆ। ਹੁਣ ਇਹਦੇ ਸਾਈਡਾਂ ਤੇ ਲਾਉਣੇ ਆ ਲੈਸ ਆਪਾਂ, ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਲਾਵਾਂਗੇ। ਜੇ ਤੁਹਾਡੇ ਕੱਪੜੇ ਦੀ ਸਿੱਧ ਪੁੱਠ ਆ ਤਾਂ ਤੁਸੀਂ ਸਿੱਧਾ ਰੱਖ ਲੈਣਾ, ਆਪਣੇ ਕੱਪੜੇ ਦੀ ਕੋਈ ਸਿੱਧ ਪੁੱਠ ਨਹੀਂ ਗੀ। ਤੇ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਲਿਆ ਤੇ ਆਹ ਲੈਸ ਆ ਜਿਹੜੀ, ਇਹਨੂੰ ਇਸ ਜਗ੍ਹਾ ਦੇ ਉੱਪਰ ਰੱਖਾਂਗੇ। ਇਸ ਤਰ੍ਹਾਂ ਪੈਰ ਪੈਰ ਦਾ ਸਾਨੂੰ ਛੱਡ ਕੇ ਕੱਪੜੇ ਦਾ ਛੱਡਾਂਗੇ ਤੇ ਇਹਦੇ ਉੱਪਰ ਲੈਸ ਆਪਾਂ ਪੁੱਠੀ ਰੱਖਾਂਗੇ ਤੇ ਕੱਪੜਾ ਆਪਣਾ ਸਿੱਧਾ ਹੋਣਾ ਚਾਹੀਦਾ। ਇਹਦੇ ਵਿੱਚ ਪੇਸਟਿੰਗ ਪੇਪਰ ਵਗੈਰਾ ਆਪਾਂ ਕੁਛ ਨਹੀਂ ਪਾਉਂਦੇ, ਨਾ ਬੁਕਰਮ ਨਾ ਪੇਸਟਿੰਗ ਪੇਪਰ, ਇਸੇ ਤਰ੍ਹਾਂ ਹੀ ਲਾਵਾਂਗੇ ਕਿਉਂਕਿ ਗਰਮੀ ਵਾਲਾ ਕਾਟਨ ਦਾ ਸੂਟ ਆ ਜੀ। ਜਦੋਂ ਉਹਦੇ ਵਿੱਚ ਪੇਸਟਿੰਗ ਪੇਪਰ ਪਾ ਲੈਂਦੇ ਆ ਫਿਰ ਕਰੜਾ ਜਿਹਾ ਹੋ ਜਾਂਦਾ ਗਲਾ। ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਸ਼ੇਪ 'ਚ ਕਟਿੰਗ ਕੀਤੀ ਹੈ, ਉਸੇ ਸ਼ੇਪ 'ਚ ਇਹਦੇ ਵੀ ਲੈਸ ਲਾਉਂਦੇ ਆਵਾਂਗੇ।
ਇੱਥੇ ਚੁੰਡ ਚੋਂ ਆ ਕੇ ਉਸੇ ਤਰ੍ਹਾਂ ਹੀ ਚੁੰਡ ਬਣਾਉਣੀ, ਜਿਵੇਂ ਆਪਾਂ ਲੈਸ ਲਾਉਣ ਲੱਗੇ ਬਣਾਉਣੇ ਹੁੰਦੇ ਆ। ਕਮੀਜ਼ ਤੇ ਉਹ ਲੈਸ ਨਹੀਂ ਲਾਉਂਦੇ ਹੁੰਦੇ ਜਿਵੇਂ। ਇੱਥੇ ਵੀ ਆਪਣੀ ਚੁੰਡ ਆ ਗਈ। ਕੱਪੜਾ ਸਾਰੀ ਜਗ੍ਹਾ ਤੇ ਇੱਕੋ ਜਿਹਾ ਛੱਡਣਾ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ। ਨਾ ਲੈਸ ਖਿੱਚਣੀ ਹੈ, ਨਾ ਆਪਾਂ ਕੱਪੜਾ ਖਿੱਚਣਾ, ਆਸਤੇ ਆਸਤੇ ਲਾਵਾਂਗੇ। ਫਾਲਤੂ ਲੈਸ ਆਪਾਂ ਕਟਿੰਗ ਕਰ ਦਿੰਦੇ ਹਾਂ। ਹੁਣ ਇਹਨੂੰ ਇਸ ਤਰ੍ਹਾਂ ਨਾ ਸਿੱਧਾ ਕਰਕੇ ਚੰਗੀ ਤਰ੍ਹਾਂ ਤੇ ਇਹਤੇ ਇਹ ਪ੍ਰੈਸ ਲਾ ਕਰ ਲੈਂਦੇ ਹਾਂ ਇਹਨੂੰ। ਇਸ ਤਰ੍ਹਾਂ ਸਿੱਧਾ ਕਰਕੇ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਲਾ ਕਰ ਲਿਆਉਣੇ ਆਪਾਂ। ਤੇ ਨਾਲੇ ਜੀ ਇਹਦੇ ਵਿੱਚ ਨਾ ਆਪਾਂ ਗੋਲ ਗਲਾ ਪਾਉਣਾ। ਇਸ ਤਰ੍ਹਾਂ ਦਾ ਗੋਲ ਗਲਾ ਪਾਵਾਂਗੇ, ਉਹਨੂੰ ਆਪਾਂ ਇਸ ਤਰ੍ਹਾਂ ਪ੍ਰੈਸ ਨਾਲ ਇੱਧਰ ਲਾ ਲਿਆਉਣੇ ਆ। ਇਸ ਤਰ੍ਹਾਂ ਆਪਾਂ ਗਲਾ ਲਾ ਲਿਆਂਦਾ ਤੇ ਨਾਲੇ ਇਹਨੂੰ ਪ੍ਰੈਸ ਕਰਕੇ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦੀ ਕਰੀਜ਼ ਬਣਾ ਲਿਆਂਦੀ। ਗਲਾ ਇਸ ਤਰ੍ਹਾਂ ਪ੍ਰੈਸ ਕਰਕੇ ਲਾ ਲਿਆ ਤੇ ਹੁਣ ਇਹਨੂੰ ਆਪਾਂ ਲਾ ਕੇ ਦਿਖਾਉਣੇ ਤੁਹਾਨੂੰ। ਇਸ ਤਰ੍ਹਾਂ ਆਪਾਂ ਕਮੀਜ਼ ਲੈ ਲੈਣਾ, ਕਮੀਜ਼ ਦੇ ਪੁੱਠੇ ਪਾਸੇ ਲਾਉਣਾ ਆਪਾਂ ਗਲਾ। ਆਪਾਂ ਜੀ ਪਲੋਈਆਂ ਪਾਉਣੀਆਂ ਕਮੀਜ਼, ਉਸ ਹਿਸਾਬ ਨਾਲ ਪੈਚ ਆਪਾਂ ਇਸ ਤੋਂ ਇੱਥੋਂ ਕਟਿੰਗ ਘੱਟ ਕਟਿੰਗ ਕੀਤਾ। ਜੇ ਤੁਸੀਂ ਪਲੋਈਆਂ ਵਗੈਰਾ ਨਹੀਂ ਪਾਉਂਦੇ, ਫਿਰ ਤੁਸੀਂ ਜਿੰਨਾ ਮਰਜ਼ੀ ਚੌੜਾਈ ਰੱਖ ਸਕਦੇ ਹੋ ਪੈਚ ਦੀ। ਇਸ ਤਰ੍ਹਾਂ ਸੈਂਟਰ ਕਰਕੇ ਜਿਸ ਸ਼ੇਪ ਦਾ ਆਪਣਾ ਗਲਾ, ਉਸ ਸ਼ੇਪ ਦੀ ਆਪਾਂ ਸਿਲਾਈ ਦੇ ਦਾਂਗੇ। ਆਪਾਂ ਗੋਲ ਗਲਾ ਪਾਇਆ, ਤੁਸੀਂ ਕੋਈ ਮਰਜ਼ੀ ਗਲਾ ਪਾ ਸਕਦੇ ਹੋ, ਵੀ ਸ਼ੇਪ ਦਾ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਆਸਤੇ ਆਸਤੇ ਸਿਲਾਈ ਲਾ ਲਾਂਗੇ।
ਕਟਿੰਗ ਕਰ ਦਈਏ ਹੁਣ ਫਾਲਤੂ ਕੱਪੜਾ ਜਿਹੜਾ ਵਿੱਚੋਂ ਆਪਾਂ ਗਲੇ ਦੇ। ਇਸ ਤਰ੍ਹਾਂ ਟੱਕ ਲਗਾ ਲਈਏ ਗਲੇ 'ਚ। ਟੱਕ ਜੀ ਜ਼ਰੂਰ ਲਗਾਉਣੇ ਚਾਹੀਦੇ ਗਲੇ 'ਚ, ਲਗਾਉਣੇ ਧਿਆਨ ਨਾਲ ਚਾਹੀਦੇ ਆ ਕਿ ਆਪਣੀ ਸਿਲਾਈ ਨਾ ਕਟਿੰਗ ਹੋ ਜੇ ਅੱਗੋਂ ਜਿਹੜੀ ਲਾਈ ਹੁੰਦੀ ਆਪਾਂ। ਤੇ ਇਹਦੇ ਨਾਲ ਨਾ ਫਿਰ ਆਪਣਾ ਗਲਾ ਸੋਹਣਾ ਮੁੜਦਾ, ਗਲਾਈ 'ਚ ਮੁੜਦਾ। ਇਸ ਤਰ੍ਹਾਂ ਇਹਨੂੰ ਮੁੜ ਕੇ ਆਪਾਂ ਇਹਦੇ ਪਹਿਲਾਂ ਕੰਨੀ ਤੇ ਸਿਲਾਈ ਲਾਵਾਂਗੇ ਗਲੇ ਦੇ ਸਿੱਧੇ ਵਾਲੇ ਪਾਸੇ। ਇਸ ਤਰ੍ਹਾਂ ਚੰਗੀ ਤਰ੍ਹਾਂ ਗਲੇ ਨੂੰ ਸਾਫ਼ ਕਰਕੇ ਕੱਪੜਾ ਇੱਕੋ ਜਿਹਾ ਕਰਕੇ ਹੇਠਾਂ ਵਾਲਾ ਕੱਪੜਾ ਵੀ ਨਾ ਬਾਹਰ ਦਿਸੇ, ਇਹਦੇ ਉੱਪਰ ਸਿਲਾਈ ਲਾਵਾਂਗੇ। ਇਸ ਤਰ੍ਹਾਂ ਲੱਗ ਗਏ। ਹੁਣ ਆਪਾਂ ਇਹਦੇ ਉੱਤੇ ਸਿਲਾਈ ਲਾ ਦਿੰਨੇ ਹਾਂ। ਗਲਾ ਆਪਣਾ ਇਸ ਤਰ੍ਹਾਂ ਬਣ ਗਿਆ। ਹੁਣ ਇਹਦੇ ਉੱਪਰ ਇਸ ਤਰ੍ਹਾਂ ਇੱਥੇ ਸਿਲਾਈ ਲਾ ਦਿੰਨੇ ਹਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਸਿਲਾਈ ਲਾਉਂਦੇ ਆਵਾਂਗੇ। ਆਪਾਂ ਇਹ ਪੈਚ ਲਾਇਆ ਜਿਹੜਾ, ਇਹ ਪਲੋਈਆਂ ਦੇ ਹਿਸਾਬ ਨਾਲ ਲਾਇਆ ਜੀ। ਪਲੋਈਆਂ ਆਪਣੇ ਵਧੀਆ ਸੂਟ ਦੇ ਵਿੱਚ ਪੈਣਗੀਆਂ। ਇਸ ਤਰ੍ਹਾਂ ਸਿਲਾਈ ਲਾ ਦਾਂਗੇ ਆਪਾਂ ਹੇਠਾਂ ਵਾਲੇ ਪਾਸੇ। ਕੱਪੜਾ ਆਪਾਂ ਚੰਗੀ ਤਰ੍ਹਾਂ ਸਿੱਧਾ ਕਰ ਲੈਣਾ ਇਸ ਤਰ੍ਹਾਂ, ਵਲ ਵਗੈਰਾ ਨਹੀਂ ਪੈਣ ਦੇਣੇ। ਹੁਣ ਇੱਧਰਲੀ ਸਾਈਡ ਤੇ ਵੀ ਉਸੇ ਤਰ੍ਹਾਂ ਸਿਲਾਈ ਲਾ ਲਾਂਗੇ।
ਆਪਣਾ ਗਲਾ ਬਣ ਗਿਆ। ਜਿਹੜੀ ਆਪਣੀ ਆਹ ਵਾਲੀ ਲੈਸ ਸੀ ਨਾ, ਇਹਦੇ 'ਚ ਹੀ ਆਪਾਂ ਫਲਾਵਰ ਕਟਿੰਗ ਕਰਕੇ ਉਹਦੇ 'ਚ ਲਾਏ ਆ, ਘੇਰੇ 'ਚ ਲਾਏ ਆ, ਤੇ ਇਸੇ 'ਚ ਹੀ ਆਹ ਵਾਲੇ ਆਪਾਂ ਇਸ ਤਰ੍ਹਾਂ ਫਲਾਵਰ ਕੱਢ ਲਾਂਗੇ। ਤੁਸੀਂ ਬਟਨ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਆਪਾਂ ਆਹ ਵਾਲੇ ਫਲਾਵਰ ਲਾਵਾਂਗੇ। ਕੱਢ ਲਈਏ ਇਹਨਾਂ ਨੂੰ ਸਾਰਿਆਂ ਨੂੰ। ਆਹ ਦੇਖੋ ਜੀ, ਆਪਾਂ ਇੰਨੇ ਫਲਾਵਰ ਕਟਿੰਗ ਕਰ ਲਏ। ਪੰਜ ਫਲਾਵਰਾਂ ਦੀ ਜ਼ਰੂਰਤ ਸੀ, ਆਪਾਂ ਪੰਜ ਹੀ ਕਟਿੰਗ ਕਰ ਲਏ। ਸਿੱਧ ਪੁੱਠ ਚੈੱਕ ਕਰਕੇ ਇਸ ਤਰ੍ਹਾਂ ਇਹਨੂੰ ਆਪਾਂ ਰੱਖ ਲਾਂਗੇ ਇੱਕੋ ਜਿਹੀ ਸਪੇਸ ਤੇ। ਇਸ ਤਰ੍ਹਾਂ ਤੁਸੀਂ ਚਾਹੋ ਸਿਲਾਈ ਵੀ ਲਾ ਸਕਦੇ ਹੋ, ਤੇ ਪਰ ਆਪਾਂ ਇਹਨੂੰ ਗਲੂ ਨਾਲ ਲਾ ਦਾਂਗੇ। ਆਹ ਵਾਲੀ ਗਲੂ ਆ ਜੀ, ਇਹਦੇ ਨਾਲ ਲਹਿੰਦੇ ਨਹੀਂ, ਮੋਤੀ ਹੋਵੇ, ਫਲਾਵਰ ਹੋਵੇ, ਕੁਛ ਵੀ ਤੁਸੀਂ ਲਾ ਸਕਦੇ ਹੋ, ਪਰ ਇਹਦੇ ਨਾਲ ਨਾ ਕੰਮ ਪੱਕਾ ਹੋ ਜਾਂਦਾ, ਲਹਿੰਦਾ ਨਹੀਂਗਾ। ਇੱਕ ਵਾਰੀ ਨਾ ਸੁੱਕਣ ਤੱਕ ਵੇਟ ਕਰ ਲਓ ਬਸ, ਓਨਾ ਦੇਰ ਛੇੜੋ ਨਾ। ਜਦੋਂ ਸੁੱਕ ਗਏ ਫਿਰ ਨਹੀਂ ਇਹ ਹਿਲਦੇ। ਇਸ ਤਰ੍ਹਾਂ ਸਾਰੇ ਤੇ। ਤੇ ਇੱਕ ਗੱਲ ਇਹ ਵੀ ਹੈ ਜੀ ਇਹਦੀ, ਇਹਦਾ ਨਿਸ਼ਾਨ ਨਹੀਂ ਬਾਹਰ ਦੂਸਰੀ ਸਾਈਡ ਤੇ ਦਿਸਦਾ। ਜਿਵੇਂ ਇਹਦਾ ਨਿਸ਼ਾਨ ਬਣ ਜਾਵੇ ਲੱਗੀ ਦਾ, ਦੂਸਰੇ ਪਾਸੇ ਦਿਸੂਗਾ, ਉਹ ਨਹੀਂ ਦਿਸਦਾ ਜੀ। ਆਹ ਦੇਖੋ ਜੀ, ਹੁਣ ਗਲਾ ਆਪਣਾ ਬਣ ਕੇ ਤਿਆਰ ਆ। ਬਿਲਕੁਲ ਘੱਟ ਖਰਚ ਦੇ ਵਿੱਚ ਤਿਆਰ ਹੋ ਗਿਆ। ਕੁਛ ਵੀ ਆਪਾਂ ਜ਼ਿਆਦਾ ਨਹੀਂ ਲਾਇਆ, ਕੱਪੜਾ ਹੀ ਲਾਇਆ, ਲੈਸ ਵੀ ਥੋੜ੍ਹੀ ਲੱਗੀ ਹੈ। ਇਸ ਤਰ੍ਹਾਂ ਤੁਸੀਂ ਵੀ ਸੋਹਣੇ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਦੇਖ ਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਗਲੇ ਦਾ ਡਿਜ਼ਾਈਨ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।